ਦੇਸ਼ ਭਰ ਦੇ ਵਿੱਚ ਸਵੱਛਤਾ ਅਭਿਆਨ ਅਤੇ ਕੀਰਤਦਾਨ ਸੰਬੰਧੀ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਐਸੇ ਕੜੀ ਦੇ ਤਹਿਤ ਕਪੂਰਥਲਾ ਦੇ ਵਿੱਚ ਵੀ ਨਗਰ ਨਿਗਮ ਦੇ ਵੱਲੋਂ ਸਫਾਈ ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਅਤੇ ਅਧਿਕਾਰੀਆਂ, ਨਗਰ ਕੌਂਸਲਰਾਂ ਨੇ ਇਸ ਮੁਹਿੰਮ ਦੇ ਵਿੱਚ ਖਾਸ ਹਿੱਸਾ ਲਿਆ। ਐਸੇ ਦੌਰਾਨ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਏ ਨੇ ਕਪੂਰਥਲਾ ਤੋਂ ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਚਲਾਈ ਗਈ ਇਸ ਮੁਹਿੰਮ ਨੂੰ ਬਹੁਤ ਹੀ ਸ਼ਲਾਘਾਯੋਗ ਹੁੰਗਾਰਾ ਮਿਲ ਰਿਹਾ ਹੈ, ਪਰ ਇਸ ਮੁਹਿੰਮ ਦੇ ਦੌਰਾਨ ਜ਼ਿਆਦਾਤਰ ਲੋਕ ਆਪਣੇ ਸਿਰ ਅੱਗੇ ਝਾੜੂ ਫੇਰਦੇ ਨੇ ਅਤੇ ਫਿਰ 5 ਮਿੰਟ ਬਾਅਦ ਛੱਡ ਦਿੰਦੇ ਨੇ। ਐਸੇ ਕਰਕੇ ਅੱਜ ਉਹਨਾਂ ਨੇ ਝਾੜੂ ਨਹੀਂ ਫੜਿਆ, ਸਗੋਂ ਪੰਜਾਬ ਦੇ ਵਿੱਚੋਂ 10 ਨਗਰ ਨਿਗਮਾਂ ਦੇ ਵਿੱਚ ਸ਼ਾਮਿਲ ਹੋ ਕੇ ਮਾੜੀ ਸਫਾਈ ਵਿਵਸਥਾ ਨੂੰ ਸੁਧਾਰਿਆ। ਕਪੂਰਥਲਾ ਦੇ ਵਾਰਡਾਂ ਦੀ ਸਫਾਈ ਦੀ ਜ਼ਿੰਮੇਵਾਰੀ ਉਹਨਾਂ ਨੇ ਖੁਦ ਲਈ ਹੈ, ਜਿਸ ਦਾ ਕਾਰਨ ਇਹ ਹੈ ਕਿ ਜਦੋਂ ਤੋਂ ਸਰਕਾਰ ਬਦਲੀ ਆ, ਕਪੂਰਥਲਾ ਦੇ ਵਿੱਚ ਸਫਾਈ ਵਿਵਸਥਾ ਢਹਿ ਢੇਰੀ ਹੋ ਗਈ ਹੈ। ਇਸ ਦਾ ਕਾਰਨ ਆ ਸਫਾਈ ਕਰਮਚਾਰੀਆਂ ਦੀ ਭਰਤੀ ਆ। ਇਸ ਦੇ ਲਈ ਜ਼ਿੰਮੇਵਾਰ ਸਰਕਾਰ ਅਤੇ ਪ੍ਰਸ਼ਾਸਨ ਬੇਵਸ ਆ।
ਗੱਲ ਹੈ ਕਿ swachh Bharat Abhiyan ਜਿਹੜਾ ਮੋਦੀ ਜੀ ਪ੍ਰਧਾਨ ਮੰਤਰੀ ਚਲਾਇਆ, ਠੀਕ ਚਲਾਇਆ, ਲੇਕਿਨ ਯਾਰ ਇਹ ਸਿੰਬੋਲਿਕ ਆ। ਇੱਕ ਦਿਨ ਫੋਟੋ ਖਿਚਾਉਣ ਲਈ ਸਭ ਲੋਕ ਆ ਜਾਂਦੇ ਆ, ਫੋਟੋ ਖਿਚਾ ਕੇ ਉਹਦੇ ਬਾਅਦ ਅੱਲਾ ਅੱਲਾ ਖੈਰ ਸੱਲਾ। ਗੱਲ ਹੈ ਕਿ ਵੀ ਸਫਾਈ ਤਾਂ ਰੋਜ਼ ਚਾਹੀਦੀ ਆ, ਤੇ ਜਦ ਮੈਂ ਰੋਜ਼ ਸਫਾਈ ਨਹੀਂ ਕਰਨੀ ਤਾਂ ਮੈਂ ਫੋਟੋ ਕਿਉਂ ਖਿਚਾਵਾਂ? ਆ ਇਹ ਕਿੰਨੇ ਮਿੰਟ ਲੱਗੇ? 5 ਚਲੇ ਗਏ ਨਾ ਸਾਰੇ। ਇਹ ਡਰਾਮਾ ਪਿਛਲੇ ਸਾਲ ਵੀ ਹੋਇਆ ਸੀ, ਉਹ ਤੋਂ ਪਿਛਲੇ ਸਾਲ ਵੀ ਹੋਇਆ ਸੀ ਕਿ ਕੀ ਜਦ ਦੀ ਸਰਕਾਰ ਬਦਲੀ ਆ, ਸਫਾਈ ਹੋ ਰਹੀ ਸ਼ਹਿਰ 'ਚ? ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ। ਭਰਤੀ ਹੋਣੀ ਸੀ ਨਵੀਂ, ਆ ਕੇ ਸਾਡੇ ਸਫਾਈ ਸੇਵਕ ਜਿਹੜੇ ਸੀਗੇ ਤੇ ਉਹਨਾਂ ਨੂੰ ਉਸਕਾਇਆ ਗਿਆ, ਹੜਤਾਲ ਕਰਾਈ ਗਈ, ਲੰਬੀ ਕਰਾਈ ਗਈ, ਆਸ਼ਵਾਸਨ ਦਿੱਤੇ ਗਏ, ਕਿਸੇ ਗੱਲ ਤੇ ਖੜੇ ਨਹੀਂ ਰਹੇ, ਭਰਤੀ ਹੋਈ ਨਹੀਂ। ਪੌਣੇ 2 ਸਾਲ ਹੋਣ ਨੂੰ ਆ ਗਏ। ਕੌਣ ਜ਼ਿੰਮੇਵਾਰ ਹੈ? ਜਿਹੜਾ ਇੱਥੇ ਇਲੈਕਸ਼ਨ ਲੜਿਆ ਸੀ ਆਮ ਆਦਮੀ ਪਾਰਟੀ ਤੋਂ, ਰਾਣੇ ਨੇ ਤਾਂ ਆਸ਼ਵਾਸਨ ਨਹੀਂ ਦਿੱਤਾ। ਮੇਰੇ ਕਹਿਣ ਤੇ ਉੱਠੇ ਵੀ ਨਹੀਂ। ਔਰ ਜਿੱਥੇ ਤੱਕ ਕਾਰਪੋਰੇਸ਼ਨ ਦੇ ਕਾਉਂਸਲਰ ਸਾਹਿਬਾਨ ਦੀ ਗੱਲ ਆ, ਉਹਨਾਂ ਨੇ ਪੂਰਾ ਕੋਆਪਰੇਟ ਕੀਤਾ ਜੋ ਉਹ ਚਾਹਣਗੇ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਭਰਤੀ ਵੀ ਹੋਣੀ ਚਾਹੀਦੀ ਆ ਔਰ ਹੋਣੀ ਵੀ ਲੋਕਲਾਂ ਦੀ ਚਾਹੀਦੀ ਆ, ਬਾਹਰ ਵਾਲਿਆਂ ਦੀ ਐਪਲੀਕੇਸ਼ਨ ਨਹੀਂ ਲਈ ਜਾਣੀ ਚਾਹੀਦੀ। ਹੁਣ ਮਲੋਟ, ਮੁਕਤਸਰ ਤੇ ਫਾਜ਼ਿਲਕਾ ਵਾਲਾ ਬੰਦਾ ਅਪਲਾਈ ਕਰਦੇ, ਉਹਨੂੰ ਨੌਕਰੀ ਮਿਲ ਜਾਏ ਤੇ ਕੀ ਉਹ ਕਪੂਰਥਲੇ ਰਹੇਗਾ? ਆਪਣੇ ਘਰ ਨਹੀਂ ਜਾਊਗਾ? ਸੋ ਜੇ ਕਪੂਰਥਲੇ ਵਾਲਾ ਹੋਏਗਾ, ਅਸੀਂ ਆਪ ਹੀ ਫੜ ਕੇ ਲਿਆਵਾਂਗੇ। ਸਾਨੂੰ ਪਤਾ ਹੋਏਗਾ ਕਿ ਬਿਮਾਰ ਹੈ ਜਾਂ ਉੱਦਾਂ ਹੀ ਐਪਲੀਕੇਸ਼ਨ ਭੇਜ ਦਿੱਤੀ। ਸੋ ਗੱਲ ਹੈ ਕਿ ਵੀ ਲੋਕਲ ਨੂੰ ਨੌਕਰੀ ਮਿਲਣੀ ਚਾਹੀਦੀ ਆ, ਸਫਾਈ ਸੇਵਕ ਭਰਤੀ ਹੋਣੇ ਚਾਹੀਦੇ ਆ। ਲੋਕ ਗੰਦਗੀ 'ਚ ਕਿਉਂ ਰਹਿਣ? ਲੋਕ ਅੱਜ ਗੰਦਗੀ ਦੇ ਵਿੱਚ ਪਿਛਲੇ 1.5 ਸਾਲ ਤੋਂ ਬਦ ਤੋਂ ਬਦਤਰ ਹੋ ਗਿਆ ਕੰਮ। ਇਹ ਮੈਨੂੰ ਬੋਲਣਾ ਨਹੀਂ ਚਾਹੀਦਾ ਸੀ ਇੱਥੇ, ਮੈਂ ਗੱਲਾਂ ਕਰਦਾ ਸੱਚੀਆਂ। ਮੈਂ ਅੱਜ ਕਿਹਾ ਕਿ ਵੀ 50 ਵਾਰਡ ਆ, 50 ਚੋਂ 10 ਮੈਂ ਕਰ ਲਊਂਗਾ, ਉਹਨਾਂ 10 ਨੂੰ ਮੈਂ ਸਾਫ਼ ਕਰਾਊਂਗਾ। ਕਰਨ ਮਹਾਜਨ ਦੀ ਜ਼ਿੰਮੇਵਾਰੀ ਆ, 10 ਬੰਦੇ ਉਹਨੂੰ ਦਿਆਂਗਾ ਮੈਂ। ਔਰ ਪੰਜ ਆਈਟੀਸੀ ਕਹਿੰਦੇ ਸਫਾਈ ਕਰਦੀ ਆ, ਬਈ ਆਈਟੀਸੀ ਕਿੰਨਾ ਕੰਮ ਕਰਦੀ ਉਹ ਵੀ ਵੇਖ ਲਾਂਗੇ। ਕੰਮ ਕਰਦੇ ਆ, ਲੇਕਿਨ ਜ਼ਿੰਮੇਵਾਰੀ ਫਿਕਸ ਜਦ ਤੱਕ ਨਹੀਂ ਕਰੋਗੇ ਕਿਸੇ ਦੀ ਵੀ, ਤਾਂ ਫਿਰ ਉਹ ਸਾਰੇ ਸ਼ਹਿਰ ਦੇ ਠੇਕੇਦਾਰ ਆ। ਉਹਨਾਂ ਨੂੰ ਵੀ ਪੁੱਛਿਆ ਕਿੰਨੇ ਤੁਸੀਂ 10 ਵਾਰਡ ਲੋਕ ਕਹਿੰਦੇ 5 ਲਾਂਗੇ। ਮੈਂ ਜੀ 5 ਵਾਰਡ ਤੁਹਾਨੂੰ, ਬੰਦੇ ਵੀ ਗਿਣਾਂਗੇ, ਸਫਾਈ ਵੀ ਵੇਖਾਂਗੇ। ਔਰ ਜਿਹਦੇ ਕੋਲ ਸਾਰਾ ਅਮਲਾ ਫੈਲਾ ਤੇ ਸਾਰੀਆਂ ਪਾਵਰਾਂ ਮੇਅਰ ਦੀਆਂ ਜਿਹੜੀਆਂ, ਉਹ ਵੀ ਮੇਅਰ ਕੋਲ ਪਾਵਰਾਂ ਹੈ ਨਹੀਂ। ਮੇਅਰ ਕੋਲ ਸਿਰਫ ਇੱਕ ਕੁਰਸੀ ਦਫ਼ਤਰ 'ਚ ਬੈਠਣ ਨੂੰ ਤੇ ਇੱਕ ਗੱਡੀ ਹੈ, ਹੁਕਮ ਕਮਿਸ਼ਨਰ ਦਾ ਚੱਲਦਾ। ਇੱਥੇ ਆਮ ਆਦਮੀ ਪਾਰਟੀ ਜਵਾਬਦੇਹੀ ਆ, ਕਿਉਂ ਸਰਕਾਰ ਉਹਨਾਂ ਦੀ ਆ, ਲਾਇਆ ਉਹਨਾਂ ਨੇ ਆ। ਤੇ ਜੇ ਮੈਂ ਕਹਾਂ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਰੋਜ਼ ਆ ਕੇ ਇੱਥੇ ਸੜਕਾਂ ਸਾਫ਼ ਕਰਾਊਗਾ ਤੇ ਦੇਖੂਗਾ ਰੋਜ਼, ਤੇ ਯਾਰ ਰਾਣਾ ਵੀ ਨਹੀਂ ਆ ਸਕਦਾ 50 ਵਾਰਡਾਂ 'ਚ।
ਰਾਣਾ ਜੀ, ਸਾਰਿਆਂ ਨੇ ਝਾੜੂ ਚੱਕਿਆ ਪਰ ਤੁਸੀਂ ਨਹੀਂ ਚੱਕਿਆ।
ਮੈਂ ਨਹੀਂ ਚੱਕਿਆ ਕਿਉਂਕਿ ਮੈਂ ਡਰਾਮੇਬਾਜ਼ੀ 'ਚ ਵਿਸ਼ਵਾਸ ਹੀ ਨਹੀਂ ਕਰਦਾ। ਮੈਂ ਹੁਣ ਪੰਜ ਉਹਨਾਂ ਸਾਰਿਆਂ ਨੇ 5 ਮਿੰਟਾਂ ਬਾਅਦ ਸੁੱਟ ਦਿੱਤਾ ਨਾ, ਜਾਂ ਤਾਂ ਕਰਦੇ ਸ਼ਾਮ ਤਾਈਂ ਸਫਾਈ, ਤੇ ਸਮਝ ਲੈਂਦਾ ਕਿ ਦਿਹਾੜੀ ਇਹਨਾਂ ਨੇ ਸਫਾਈ ਕੀਤੀ ਆ। ਡਰਾਮਾ ਰਾਣਾ ਨਹੀਂ ਕਰਦਾ ਤੇ ਨਾ ਡਰਾਮਾ ਪਸੰਦ ਕਰਦਾ।
ਰਾਣਾ ਜੀ, ਆਖਰੀ ਸਵਾਲ, ਸੁਖਪਾਲ ਸਿੰਘ ਖਹਿਰਾ ਦੀ ਆਪਾਂ ਜੇ ਗੱਲ ਕਰੀਏ, ਉਹ ਇਸ ਟਾਈਮ ਜਿਹੜਾ ਵਾ ਜੇਲ੍ਹ ਦੇ ਅੰਦਰ, ਤੇ ਤੁਹਾਡੇ ਤੇ ਵੀ ਉਹਨਾਂ ਨੇ ਜਾਂਦੇ ਜਾਂਦੇ ਤੰਜ ਕੱਸੇ, ਕੀ ਕਹੋਗੇ?
ਦੇਖੋ, ਜਿਸ ਪੀੜਾ 'ਚ ਸਰਦਾਰ ਸੁਖਪਾਲ ਸਿੰਘ ਆ, ਸੁਭਾਵਿਕ ਹੀ ਆ, ਤੇ ਉਹਨਾਂ ਤੇ ਮੈਂ ਰਿਐਕਟ ਕਰਾਂ ਇਹ ਕੋਈ ਬਾਹਲੀ ਅੱਛੀ ਗੱਲ ਨਹੀਂ। ਜ਼ਿੰਦਗੀ 'ਚ ਬੜੇ ਮੌਕੇ ਆਉਣੇ, ਫੇਰ ਉਦੋਂ ਕੀ ਕਹਿਣਾ ਕੀ ਨਹੀਂ ਕਹਿਣਾ, ਕਿਹੋ ਜਿਹੇ ਹਾਲਾਤ ਹੋਣੇ ਆ, ਉਦੋਂ ਦੀ ਗੱਲ ਉਦੋਂ ਕਰਾਂਗੇ। ਅੱਜ ਨਹੀਂ ਬਣਦਾ ਰਾਣੇ ਦਾ।
ਇੱਕ ਤਾਰੀਖ, ਇੱਕ ਘੰਟਾ, ਇੱਕ ਸਾਥ। ਇਹਦਾ ਮਤਲਬ ਇਹ ਹੈ ਕਿ ਸਵੱਛਤਾ ਮੁਹਿੰਮ ਜਿਹੜੀ ਹੈਗੀ ਆ, 1 ਘੰਟਾ 10 ਤੋਂ 11 ਅਸੀਂ ਸਾਰਿਆਂ ਨੇ ਰਲ ਕੇ ਆਪਣੇ ਸ਼ਹਿਰ ਦੀ ਸਫਾਈ ਕਰਨੀ ਹੈਗੀ ਆ, ਜਿਹੜਾ ਕਿ swachh bharat mission ਦੇ ਤਹਿਤ ਕਾਰਜਕ੍ਰਮ ਹੈਗਾ। ਮਹਾਤਮਾ ਗਾਂਧੀ ਜੀ ਦਾ ਜਨਮ ਦਿਨ 2 ਅਕਤੂਬਰ ਨੂੰ ਹੁੰਦਾ ਹੈ। ਇਸ ਕਰਕੇ ਗਵਰਨਮੈਂਟ ਆਫ ਇੰਡੀਆ ਨੇ, ਗਵਰਨਮੈਂਟ ਆਫ ਪੰਜਾਬ ਨੇ ਪਹਿਲੀ ਤਰੀਕ ਨੂੰ ਕਿਹਾ ਹੈ ਕਿ 1 ਘੰਟੇ ਕੇ ਲਈ ਸਾਰਿਆਂ ਨੇ ਸ਼ਰਮਦਾਨ ਕਰਨਾ ਹੈ। ਸ਼ਰਮਦਾਨ ਮਤਲਬ ਸਾਰਿਆਂ ਨੇ ਆਪਣਾ ਯੋਗਦਾਨ ਪਾਉਣਾ ਹੈ, ਸਹਿਯੋਗ ਦੇਣਾ ਹੈ ਸਾਫ਼ ਸਫਾਈ ਵਾਸਤੇ, ਜਿਹਦੇ ਨਾਲ ਕਿ ਸਾਡਾ ਜਿਹੜਾ ਐਨਵਾਇਰਮੈਂਟ ਹੈ ਸਾਫ਼ ਸੁਥਰਾ ਹੋਏਗਾ ਔਰ ਸਾਰੇ ਲੋਕ ਜਿਹੜੇ ਹੈਗੇ ਇਹਦੇ 'ਚ ਖੁੱਲ੍ਹ ਕੇ ਸ਼ਾਮਿਲ ਹੋਣਗੇ। ਹਰ ਕੈਟੇਗਰੀ ਦੇ ਲੋਕ, ਚਾਹੇ ਉਹ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਜਵਾਨ ਹੋਣ, ਚਾਹੇ ਨੇਤਾ ਹੋਣ, ਚਾਹੇ ਅਫਸਰ ਹੋਣ, ਚਾਹੇ ਸਫਾਈ ਕਰਮਚਾਰੀ ਹੋਣ। ਇਹ ਗਾਂਧੀ ਜੀ ਨੂੰ ਇੱਕ ਸੱਚੀ ਸ਼ਰਧਾਂਜਲੀ ਹੋਏਗੀ ਜਦੋਂ ਅਸੀਂ ਸਾਰੇ ਰਲ ਕੇ ਆਪਣੀ ਏਰੀਆ ਨੂੰ ਸਾਫ਼ ਔਰ ਸਵੱਛ ਰਹਿਣ ਦੇਵਾਂਗੇ। Thank you.
Arunjit ਜੀ ਨਾਲ ਪੱਕੀ ਗੱਲ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਕਮਿਸ਼ਨਰ ਸਾਹਿਬ, ਐਸਡੀਐਮ ਸਾਹਿਬ, ਮੇਅਰ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ, ਔਰ ਇੱਥੇ ਸਾਡੇ ਮੇਅਰ ਸਾਹਿਬ ਔਰ ਡਿਪਟੀ ਮੇਅਰ ਸਾਹਿਬ ਔਰ ਸਾਰੇ ਹੀ ਐਮਸੀ ਸਾਹਿਬਾਨ ਔਰ ਸ਼ਹਿਰ ਵਾਸੀ ਜਿੰਨੇ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਮੈਂ ਪਹਿਲਾਂ ਤਾਂ ਮਾਫੀ ਮੰਗਦਾ ਲੇਟ ਹੋਣ ਦੀ। ਰਾਤ ਮੈਨੂੰ ਚੰਡੀਗੜ੍ਹ ਜਾਣਾ ਪੈ ਗਿਆ, ਸੋ ਵਾਪਸ ਫੇਰ ਸਵੇਰੇ ਚੰਡੀਗੜ੍ਹ ਆਉਣ ਕਰਕੇ ਅੱਧਾ ਘੰਟਾ 40 ਮਿੰਟ ਮੈਂ ਲੇਟ ਹੋ ਗਿਆ, ਉਹਦੀ ਖਿਮਾ ਦੇ ਦਿੱਤੀ ਜੀ। ਬੋਲੋ, ਹੋ ਗਈ, ਹੋ ਗਈ। ਅੱਛਾ, ਗੱਲ ਹੁਣ ਇਹ ਆ ਕਿ swachh Bharat abhiyan ਜਿਹੜਾ ਕਰਨ, ਇਹ ਬਹੁਤ ਅੱਛਾ ਪ੍ਰੋਗਰਾਮ ਹੈ, ਲੇਕਿਨ ਹੈ ਕਿ ਚਾਹੇ ਲੀਡਰ ਹੋਣ, ਚਾਹੇ ਅਫਸਰ ਹੋਣ, ਚਾਹੇ ਕਮੇਟੀ ਦੇ ਮਾਲਕ ਹੋਣ, ਜਿਹੜਾ ਕਮਿਸ਼ਨਰ ਹੁੰਦਾ ਨਾ, ਉਹ ਕਮੇਟੀ ਦਾ ਮਾਲਕ ਹੁੰਦਾ। ਇਹ ਇੱਕੋ ਦਿਨ ਦਾ ਪ੍ਰੋਗਰਾਮ ਹੈ ਭਾਈ, ਇਹ ਫੋਟੋ ਵਾਲਾ। ਮੈਨੂੰ ਤਾਂ ਸ਼ਹਿਰ ਸਾਰਾ ਨਰਕ ਲੱਗਦਾ, ਪਰ ਮੈਨੂੰ ਸ਼ਰਮ ਆਉਂਦੀ ਆ ਜਦੋਂ ਮੈਂ ਸ਼ਹਿਰ ਦੇ ਵਿੱਚ ਦੀ ਨਿਕਲਦਾ। ਵੇਖੋ ਕਮਿਸ਼ਨਰ ਸਾਹਿਬ, ਝਾੜੂ ਰਾਣਾ ਤਾਂ ਚੱਕੂ ਨਹੀਂ, ਮੈਂ ਝਾੜੂ ਨਹੀਂ ਚੱਕਣਾ। ਤੁਹਾਨੂੰ ਇੱਥੇ ਵਾਅਦਾ ਕਰਨਾ ਪਊਗਾ ਕਿ ਇੱਕ ਦਿਨ ਸਾਫ਼ ਕਰ ਦਿੱਤਾ, ਫੋਟੋ ਖਿਚਾਈ, ਆਪਾਂ ਸਾਰੇ ਜਣੇ ਐਮਸੀ ਵੀ ਉੱਦਾਂ ਹੀ ਚਲੇ ਜਾਂਦੇ ਹੋ, ਲੋਕ ਤੁਹਾਡੇ ਗਲ ਪੈਂਦੇ ਆ, ਜ਼ਿੰਮੇਵਾਰੀ ਤੁਹਾਡੀ ਆ। ਸਰਕਾਰ ਕਿਸੇ ਦੀ ਵੀ ਹੋਵੇ, ਕਪੂਰਥਲੇ ਦੇ ਵਿੱਚ ਕਾਰਪੋਰੇਸ਼ਨ ਕਿਹਦੀ ਆ? ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਆ, ਔਰ ਜ਼ਿੰਮੇਵਾਰੀ ਅਫਸਰ ਬਦਲਣ ਦੀ, ਸਫਾਈ ਸੇਵਕ ਰੱਖਣ ਦੀ, ਸਫਾਈ ਸੇਵਕ ਪੂਰੇ ਹੈ ਨਹੀਂ ਹੈ, ਸਫਾਈ ਹੋ ਰਹੀ ਨਹੀਂ ਹੋ ਰਹੀ, ਇਹਦੀ ਜ਼ਿੰਮੇਵਾਰੀ ਕਮਿਸ਼ਨਰ ਸਾਹਿਬ ਤੁਹਾਡੀ ਆ ਤੇ ਨਾਲ ਰਾਣੇ ਦੀ ਵੀ ਆ। ਰਾਣਾ ਅੱਕ ਕੇ ਮੀਟਿੰਗ 'ਚ ਆਇਆ, ਪੁੱਛ ਲਓ ਪਰਮਜੀਤ ਜੀ, ਪਿਛਲੇ 25 ਸਾਲਾਂ 'ਚ ਕਦੇ ਮੈਂ ਕਿਸੇ ਕਾਰਪੋਰੇਸ਼ਨ ਦੀ ਮੀਟਿੰਗ 'ਚ ਗਿਆ ਹਾਂ? ਮੈਂ ਨਹੀਂ ਗਿਆ। ਮੈਂ ਦੁਖੀ ਹੋ ਕੇ ਗਿਆ, ਮੈਂ ਇਸ ਲਈ ਗਿਆ, ਮੈਂ ਕਿਹਾ ਯਾਰ ਇਹ ਗੱਲ ਨਿਬੜਦੀ ਕਰੀਏ। ਅੱਜ ਕਮਿਸ਼ਨਰ ਸਾਹਿਬ ਲੋਕ ਕੱਲ ਇੱਕ ਮੈਨੂੰ ਆਪਣਾ ਕੀ ਨਾਮ ਐਮਸੀ ਹਰੀ, ਨਹੀਂ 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 ਨਹੀਂ, ਆ ਯਾਰ ਇੱਥੇ ਵਾਲਾ ਹਰੀਸ਼ ਦੇ ਵਾਰਡ ਤੋਂ ਮੈਨੂੰ ਫੋਨ ਆਇਆ ਕਿ ਅੱਜ 6 ਮਹੀਨੇ ਹੋ ਗਏ ਮੇਰੀ ਗਲੀ ਪੱਟੀ ਨੂੰ, ਪੱਟ ਕੇ ਉੱਦਾਂ ਹੀ ਪਈ ਆ। ਅਸੀਂ ਸਫਾਈ ਦੀ ਗੱਲਾਂ ਕਰਦੇ ਹਾਂ, ਸਫਾਈ ਤਾਂ ਗਲੀ ਬਣੂਗੀ ਤਾਂ ਕਰਾਂਗੇ, ਸੀਵਰੇਜ ਸਾਡੇ ਸ਼ਹਿਰ ਦੇ ਚੋਕ ਆ। ਸੋ ਮੈਂ ਕਹਿੰਦਾ ਕਮਿਸ਼ਨਰ ਸਾਹਿਬ, ਇਹਨਾਂ ਨੂੰ ਪ੍ਰੋਗਰਾਮ ਦਿਓ ਤਾਂ ਦਿਓ ਪੱਕਾ, ਤੇ ਜਾਂ ਐਂ ਕਰ ਲਓ, ਅੱਧੇ ਵਾਰਡ ਤੁਸੀਂ ਲੈ ਲਓ, ਅੱਧੇ ਵਾਰਡ ਮੈਨੂੰ ਦੇ ਦਿਓ।
ਤੁਸੀਂ ਵੀ ਲਓ ਯਾਰ, ਤੁਸੀਂ ਵੀ ਲਓ, ਤੁਸੀਂ ਮੇਰੇ ਅੱਧੇ ਅੱਧੇ, ਤੁਸੀਂ ਮੇਰੇ ਨਾਲ ਹੀ ਹੋ, ਉਹ ਮੇਰੇ ਨਾਲ ਹੀ ਹੈ। ਉਹ ਹੁਣ ਗੱਲ ਤੇ ਪੂਰੀ ਹੋਈ, ਆਪਾਂ ਇਕੱਠੇ ਕਰ ਲਾਂਗੇ। ਸੋ ਗੱਲ ਇਹ ਆ ਕਿ ਵੀ ਸਫਾਈ ਸੇਵਕ ਕਿੰਨੇ ਆ, ਜਿਹੜੀ ਭਰਤੀ ਹੋਣੀ ਉਹ ਕਦੋਂ ਹੋਣੀ ਆ? ਜੇ ਭਰਤੀ ਨਹੀਂ ਕਰਨੀ ਤਾਂ ਮੈਂ ਆਪਣੇ ਪੱਲਿਓਂ ਐਲਾਨ ਕਰਦਾ, ਕਰਨ 10 ਬੰਦੇ ਕੱਲ ਤੋਂ ਚਾਲੂ ਕਰਾ ਔਰ ਵਾਰਡ ਭਾਵੇਂ ਦੋ ਇੱਕ ਕਰੀ ਸਾਹਿਬ ਚਮਕਾ ਕੇ ਦਿਖਾ ਦੇਈ, ਫਿਰ ਕਮਿਸ਼ਨਰ ਸਾਹਿਬ ਨੂੰ ਬੁਲਾਵਾਂਗੇ ਕਿ ਵੀ ਇਦਾਂ ਦਾ ਸ਼ਹਿਰ ਚਾਹੀਦਾ ਸਾਨੂੰ।
ਰਾਣਾ ਗੁਰਜੀਤ ਸਿੰਘ ਜਿੰਦਾਬਾਦ, ਰਾਣਾ ਗੁਰਜੀਤ ਸਿੰਘ ਜਿੰਦਾਬਾਦ, ਰਾਣਾ ਗੁਰਜੀਤ ਸਿੰਘ ਜਿੰਦਾਬਾਦ, ਰਾਣਾ ਗੁਰਜੀਤ ਸਿੰਘ
ਹੁਣ ਗੱਲ ਹੈ ਜਿੰਦਾਬਾਦ ਕਰੋ ਕਮਿਸ਼ਨਰ ਦੀ, ਜਿਹਦੀ ਜ਼ਿੰਮੇਵਾਰੀ ਆ। ਅਨੁਪਮ ਕਲੇਰ ਜਿੰਦਾਬਾਦ ਕਰੋ, ਜਿੰਦਾਬਾਦ, ਜਿੰਦਾਬਾਦ।
ਅਨੁਪਮ ਕਲੇਰ
ਹੁਣ ਕਰ ਦਿੱਤੀ, ਹੁਣ ਸਾਫ਼ ਕਰ ਦੇਣਾ ਆਪਾਂ। ਸੋ ਹੁਣ ਹੁਕਮ ਤੁਸੀਂ ਕਰਨਾ ਕਿ ਵੀ ਝਾੜੂ ਚੱਕ, ਮੈਂ ਸੱਚੀ ਸ਼ਹਿਰ ਸਾਫ਼ ਕਰਾਉਂਗੀ। ਨਰਕ ਹੈ ਮੇਰਾ ਸ਼ਹਿਰ, ਮੇਰਾ ਸ਼ਹਿਰ ਕਪੂਰਥਲਾ, ਜਿਹਨੂੰ ਮੈਂ ਬਹੁਤ ਮੁਹੱਬਤ ਕਰਦਾ। ਰਾਤ ਗਿਆ ਮੈਂ, ਸਵੇਰੇ ਆ ਗਿਆ। ਕਿਉਂ ਆਇਆ? ਕੋਈ ਹੋਰ ਨਹੀਂ ਆਊਗਾ, ਇਸ ਕਰਕੇ ਆਇਆ ਕਿ ਮੇਰੀ ਜ਼ਿੰਮੇਵਾਰੀ ਬਣਦੀ ਆ। ਮੈਨੂੰ ਮੁਹੱਬਤ ਹੈ ਆਪਣੇ ਲੋਕਾਂ ਨਾਲ, ਮੈਨੂੰ ਮੁਹੱਬਤ ਆਪਣੇ ਸ਼ਹਿਰ ਦੇ ਨਾਲ। ਔਰ ਇਹ ਜਿਹੜਾ ਮੋਦੀ ਜੀ ਨੇ ਪ੍ਰੋਗਰਾਮ ਚਾਲੂ ਕੀਤਾ ਨਾ, ਇੱਕ ਦਿਨ ਲਈ ਨਹੀਂ ਕੀਤਾ। ਉਹਨਾਂ ਨੇ ਕਿਹਾ ਇੱਕ ਦਿਨ ਸ਼ੁਰੂ ਕਰੋ, ਰੋਜ਼ ਕਰੋ। ਇੱਕ ਬੱਚੇ ਕਿੱਥੇ ਯਾਰ, ਉਹ ਲਿਆਓ ਇੱਧਰ। ਆਈਟੀਸੀ ਦੀ ਸਫਾਈ ਦੀ ਵੀ ਆਪਾਂ ਯਾਰ ਜਰਾ ਚੈਕਿੰਗ ਕਰੀਏ ਕੀ ਹੋ ਰਿਹਾ, ਕਿੰਨਾ ਕੰਮ ਕਰ ਰਹੇ ਆ। ਚਲੋ ਯੋਗਦਾਨ ਤਾਂ ਪਾ ਹੀ ਰਹੇ ਆ, ਉਹਨਾਂ ਦਾ ਧੰਨਵਾਦ ਕਰੀਏ। ਬੱਚੇ ਕਿੱਧਰ ਆ? ਪਰਮਜੀਤ ਸਿੰਘ ਜੀ, ਉਰੇ ਆ ਪੁੱਤਰ। ਤੁਸੀਂ ਯਾਰ ਇਧਰ ਆਓ, ਮਾਲਾ ਲਿਆਓ। ਮਾਲਾ ਲੈਣੀ ਆ? ਚਲੋ ਮਾਲਾ ਹੀ ਮਾਲਾ। ਕਮਿਸ਼ਨਰ ਸਾਹਿਬ ਆ ਜਾਓ ਇੱਧਰ, ਉਧਰ ਆਓ, ਇੱਧਰ ਆਓ।
ਕਮਿਸ਼ਨਰ ਸਾਹਿਬ ਇੱਧਰ ਆਓ।
ਅੱਗੇ ਆਓ।
ਕਮਿਸ਼ਨਰ ਸਾਹਿਬ ਇੱਧਰ ਆ ਜਾਓ। ਕੋਈ
ਹਾਂ, ਇੱਕ ਮਿੰਟ, ਆਈਟੀਸੀ ਵਾਲਾ ਬਾਅਦ ਚ ਬੁਲਾਉਣੇ। ਬੱਚੇ ਤੁਸੀਂ ਜਿਹੜੀ ਸਫਾਈ ਕੀਤੀ ਉਦਣ, ਤੁਹਾਡੇ ਕੋਈ ਜ਼ਬਰਦਸਤੀ ਕਰਾਈ ਕਿਸੇ ਨੇ?
ਰੁਕ ਜਾ ਜੇ ਬਾਅਦ।
ਬੋਲੋ
ਨਹੀਂ।
ਬੋਲੋ,
ਨਹੀਂ, ਨਹੀਂ ਕਰਾਈ।
ਤੁਸੀਂ ਕਿਉਂ ਕੀਤੀ ਸਫਾਈ?
ਸਾਡੇ ਇੱਥੇ ਸੱਪ ਆ ਜਾਂਦੇ, ਕੀੜੇ ਮਕੌੜੇ ਆ ਜਾਂਦੇ, ਤਾਂ ਕਰਕੇ।